ਲੈ ਵੀ ਸਾਥੀ ਪਿਆਰੇ, ਤੁਸੀਂ ਦੇਖ ਰਹੇ ਹੋ ਜੋ ਕਿ ਜੰਨ ਜਾਣ ਤੋਂ ਪਹਿਲਾਂ ਵੱਡੇ ਵੱਡੇ ਢਿੱਡਾਂ ਵਾਲੇ ਪਹਿਲਾਂ ਉਰੀ ਰੋਟੀਆਂ ਛਕ ਰਹੇ ਨੇ। ਦੇਖ ਲਓ ਕਿਵੇਂ ਥਾਲ ਕਰੀ ਬੈਠੇ ਨੇ। ਬੱਬੂ ਲੇਲਾ ਢਿੱਡ ਦੇਖ ਲਓ ਕਿੱਡਾ ਪਤੰਦਰ ਨੇ।
ਓਏ ਆ ਲੱਗਾ ਬਲੌਗ ਬਣਾਉਣ ਦੇ ਕੀ।
ਵੱਡੇ ਵੱਡੇ ਢਿੱਡਾਂ ਵਾਲੇ।
ਬੇਬੀ ਓਏ ਬੈਠ ਬੇਬੀ।
ਬੱਬੂ ਓਏ।
ਵਾਹ ਜੀ ਵਾਹ। ਸਾਡੇ ਕੀੜੀ ਦਾ ਵਿਆਹ, ਕੀੜੀ ਦਾ ਵਿਆਹ।
ਨਮਸਕਾਰ ਵੀ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੇ Jaggi Motovlog ਦੇ ਉੱਪਰ। ਅੱਜ ਆਪਾਂ ਚੱਲ ਰਹੇ ਹਾਂ ਸਾਜਲੀ ਵਿਖੇ, ਜੋ ਕਿ ਤੁਹਾਨੂੰ ਆਉਣ ਵਾਲੇ ਵਿਆਹ ਦੀਆਂ ਬਹੁਤ ਵਧੀਆ ਬਲੌਗ ਤਿਆਰ ਕਰਨ ਜਾ ਰਹੇ ਹਾਂ, ਜੋ ਕਿ ਨਾਨਕਿਆਂ ਦਾ ਬਲੌਗ, ਜਾਗੋ ਬਰਾਤ ਦੇ ਵਿੱਚ ਤੇ ਸਹੁਰਿਆਂ ਦਾ ਵਿਆਹ ਕਿਵੇਂ ਹੁੰਦਾ ਹੈ। ਆਜੋ ਬਣੇ ਰਹੋ ਵੀਡੀਓ ਤੇ, ਦਿਖਾਉਂਦੇ ਹਾਂ ਤੁਹਾਨੂੰ ਆਪਣੇ ਸਾਲੇ ਦਾ ਵਿਆਹ ਦਾ ਪ੍ਰੋਗਰਾਮ। ਆਜੋ ਚੱਲਦੇ ਹਾਂ ਤੇ ਆਪਣੇ ਸਾਥੀ ਉਹ ਸਾਹਮਣੇ ਸਾਰੇ ਪਰਿਵਾਰ, ਸ਼ਰਮਾ ਪਰਿਵਾਰ ਤਿਆਰ ਹੈ। ਆਜੋ ਚੱਲਦੇ ਹਾਂ ਲੈ ਕੇ ਛਾਜਲੀ ਵਿਖੇ ਸੁਨਾਮ ਏਰੀਏ ਦੇ ਵਿੱਚ।
ਕਰਦੇ ਸਟਾਰਟ। ਲੈ ਚੱਲ।
ਦਿੱਲੀ ਨੰਬਰ ਗੱਡੀ ਵੀ ਆ ਗਈ। ਵੱਖ-ਵੱਖ ਗੱਡੀਆਂ ਭਰੀਆਂ ਪਈਆਂ ਨੇ ਸਮਾਨ ਦੀਆਂ ਤੇ ਸਾਹਮਣੇ ਦੇਖ ਰਹੇ ਹੋ ਜੋ ਕਿ ਤੁਸੀਂ ਘਰ। ਆ ਜਾਓ ਬਈ। ਦੀਪ ਦੂਪ ਮਾਲਾ ਲੱਗੀ ਹੋਈ ਆ, ਪੂਰੀ ਸਜਾਵਟ। ਸਾਹਮਣੇ ਚੁੰਨੀਆਂ ਚਾਨੀਆਂ ਬੰਨੀਆਂ ਹੋਈਆਂ ਨੇ, ਡੀਜੇ ਡੂਜਿਆਂ ਦਾ ਕਰਿਆ ਪ੍ਰਬੰਧ।
ਇਹ ਗੱਲ ਗਲਤ ਹੈ।
ਲੈ ਵੀ ਸਾਥੀਓ ਪਿਆਰਿਓ, ਚੱਲ ਰਿਹਾ ਇੰਜੋਇਮੈਂਟ ਕੋਠੇ ਤੇ, ਪੂਰਾ ਇੰਜੋਇਮੈਂਟ ਚੱਲ ਰਿਹਾ ਹੈ ਮਿੱਤਰ ਦੋਸਤਾਂ ਦਾ। ਬੱਬੂ ਓਏ।
ਵਾਹ ਜੀ ਵਾਹ। ਸਾਡੇ ਕੀੜੀ ਦਾ ਵਿਆਹ, ਕੀੜੀ ਦਾ ਵਿਆਹ।
ਲੈ ਵੀ ਸਾਥੀ ਪਿਆਰੇ, ਤੁਹਾਨੂੰ ਦਿਖਾ ਰਹੇ ਹਾਂ ਜਾਗੋ, ਜੋ ਕਿ ਹੁਣ ਨਾਨਕੇ ਕੱਢ ਰਹੇ ਨੇ ਜਾਗੋ। ਮਾਰਦੇ ਨੇ ਮੁੰਡੇ ਪੀ ਪੀ ਕੇ ਦਾਰੂ ਦੇ ਲਲਕਰੇ। ਘਰੇ ਚਾਹੇ ਕੋਈ ਪੁੱਛਦਾ ਨਾ ਹੋਵੇ, ਉਰੇ ਫੁੱਲ ਹਵਾ ਕਰਦੇ ਨੇ। ਦੇਖ ਲਓ, ਕਿਉਂਕਿ ਆਪਾਂ ਤੜਕੇ ਮੈਂ ਪਾਉਂਦੇ ਨੇ ਘੜਮਾਸਾ। ਜੋ ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰਦੇ ਰਹੋ। ਦਿਖਾਉਂਦੇ ਆ ਤੁਹਾਨੂੰ ਅੱਜ ਦੀ ਜਾਗੋ।
ਸਾਡੇ ਕੀੜੀ ਦਾ ਵਿਆਹ।
ਆ ਜਾਓ, ਕਹਿੰਦੇ ਸਾਡੇ ਕੀੜੀ ਦਾ ਵਿਆਹ ਹੈ, ਆ ਜਾਓ। ਲੈ ਵੀ ਸਾਥੀ ਪਿਆਰੇ, ਤੁਸੀਂ ਦੇਖ ਰਹੇ ਹੋ ਤੜਕੀ ਤੜਕੀ ਵਿਆਹ ਵਾਲਿਆਂ ਦਾ ਘਰ, ਜੋ ਕਿ ਰਾਤ ਜਦੋਂ ਗਾਉਂ ਤੀ ਸਾਰੇ ਭੈਣ ਦੇ ਬੰਨੇ ਆਏ ਨੱਚਦੇ ਤੇ ਉੱਚ ਮੁੱਚੀ, ਤੇ ਹੁਣ ਤੜਕੀ ਤੜਕੀ ਕੋਈ ਨਹੀਂ ਹੈਗਾ, ਸਭ ਆਪੋ ਆਪਦੇ ਠਿਕਾਣੇ ਤੇ ਤਿਆਰ ਹੋਣ ਚਲੇ ਗਏ। ਛਕ ਲਈ ਮੁੰਡਿਓ, ਤੁਸੀਂ ਨਹੀਂ ਮਾਰ ਖਾਂਦੇ।
ਕਿਵੇਂ?
ਇਹ ਮੂਵੀ ਵਾਲੇ ਸਾਰਿਆਂ ਨਾਲੋਂ ਭੈੜੇ ਹੁੰਦੇ ਨੇ। ਸਾਰਿਆਂ ਨੂੰ ਪਹਿਲਾਂ ਛਕ ਕੇ ਸੁੰਨ ਸਰਾਏ ਹੋ ਰਹੀ ਹੈ ਵਿਆਹ ਵਾਲਿਆਂ ਦੇ। ਕਸਮਾਂ ਜਿਵੇਂ ਰੀਬਨ ਕੱਟਣ ਵਕਤ ਸਾਰਿਆਂ ਨੂੰ ਗਾਉਂ ਹੁੰਦੀ ਹੈ, ਲਵੇ ਹੁੰਦੇ ਨੇ। ਜਦੋਂ ਰੀਬਨ ਕੱਟਿਆ ਜਾਂਦਾ ਸਾਰੇ ਭੱਜ ਜਾਂਦੇ ਨੇ, ਕੱਲੀ ਰਹਿ ਜਾਂਦਾ ਪੱਗ ਵਾਲਾ ਭਾਈ।
ਕੱਲ ਸੱਤੇ ਦਿਨ ਦੀ 1100, ਕਈ ਸਿਆਰਾਂ ਕੁੜੀਆਂ ਨੂੰ 1100-1100 ਪਾਉਂਦਾ।
ਲੈ ਹੋ ਗਿਆ ਤਿਆਰ?
ਤਿਆਰ ਹੈ ਜੀ।
ਮਿੰਟ ਮਾਰ ਗਿਆ। ਜੇ ਤੂੰ ਜਾਵੇਂਗਾ ਫੇਰ ਜਾਣਗੇ ਸਾਰੇ।
ਬਈ ਮੈਂ ਅੱਛੀ ਵੀ ਨਾ ਕਰੀ, ਹੁਣ ਮੈਂ ਤਿਆਰ ਹੋ ਕੇ।
ਛੇਤੀ ਆ ਜੀ, ਨਾਲੇ ਛੇਤੀ ਅੰਦਰ।
ਆ ਜਾਓ ਫਿਰ। ਲੈ ਵੀ ਸਾਥੀ ਪਿਆਰੇ, ਤੁਸੀਂ ਦੇਖ ਰਹੇ ਹੋ ਜੋ ਕਿ ਜੰਨ ਜਾਣ ਤੋਂ ਪਹਿਲਾਂ ਵੱਡੇ ਵੱਡੇ ਢਿੱਡਾਂ ਵਾਲੇ ਪਹਿਲਾਂ ਉਰੀ ਰੋਟੀਆਂ ਛਕ ਰਹੇ ਨੇ। ਦੇਖ ਲਓ ਕਿਵੇਂ ਥਾਲ ਕਰੀ ਬੈਠੇ ਨੇ। ਬੱਬੂ ਲੇਲਾ ਢਿੱਡ ਦੇਖ ਲਓ ਕਿੱਡਾ ਪਤੰਦਰ ਨੇ।
ਓਏ, ਆਹ ਲੱਗ ਰਿਹਾ ਬਲੌਗ ਬਣਾਉਣ ਦੇ ਕੀ।
ਵੱਡੇ ਵੱਡੇ ਢਿੱਡਾਂ ਵਾਲੇ।
ਮੇਰਾ ਲੱਗ ਰਿਹਾ ਬਣਾਉਣਾ।
ਬਸ ਕਰ ਜਾ, 15 ਖਾ ਗਿਆ ਤੂੰ।
ਕਹਿੰਦਾ ਇਹ ਆ ਬੱਬੂ ਲੇਲਾ ਵਾਲਾ? ਮੈਂ ਕਿਹਾ ਹਾਂ। ਮੈਂ ਕਿਹਾ ਹੁਣ ਤੱਕ ਤਾਂ ਫੋਨਾਂ 'ਚ ਹੀ ਦੇਖਦਾ ਸੀ, ਹੁਣ ਸੱਚੀ ਵਿੱਚ ਹੀ ਦੇਖ ਲਿਆ।
ਹੋ।
ਬਹੁਤ ਜ਼ਿਆਦਾ ਇਹੀ ਝਗੜਾ ਲੱਗੇ ਬਾਈ ਮੇਰਾ।
15 ਪਰੌਂਠੇ ਖਾ ਗਿਆ ਤੂੰ, 15, 15 ਪਰੌਂਠੇ ਖਾ ਗਿਆ।
ਬਹੂਆਂ ਸੇਵਾ ਕਰਦਾ। ਉਹ ਤਿਆਰ ਹੋਣ ਲੱਗੀ।
ਜੋ ਕਿ ਮਾਤਾ ਭੈਣਾਂ ਵਿਹੜੇ ਦੀਆਂ ਲੰਗਰ ਤਿਆਰ ਕਰ ਰਹੀਆਂ ਨੇ ਸਵੇਰੇ ਸਵੇਰੇ ਆਲੂਆਂ ਵਾਲੇ ਪਰੌਂਠੇ ਜਾਣ ਤੋਂ ਪਹਿਲਾਂ। ਤੁਸੀਂ ਦੇਖ ਰਹੇ ਹੋ ਤੇ ਨਾਲ ਦੀ ਨਾਲ ਛਕ ਰਹੇ ਨੇ ਜੀ। ਤੇ ਆਪਣੇ ਵਾਲਾ ਪਰਿਵਾਰ ਵੀ ਬਹਿ ਗਿਆ ਵਿੱਚੇ ਬਣਵਾਉਣ ਵਾਸਤੇ। ਮੋਹਿਤ ਹੋਰੀ ਫਿਰਦੇ ਨੇ ਇੱਧਰ ਪਲੇਟਾਂ ਚੱਕੀ। ਆਹ ਦੇਖ ਲਓ ਮੁੰਡੇ ਦਾ ਪਾਪਾ।
ਜਿਹੜਾ ਵੇਖਦਾ ਹੋਈ ਹੀ ਜਾਊ।
ਹੁਣ ਹੋ ਜਾ ਤਿਆਰ, 11 ਵੱਜ ਗਏ। ਮੁੰਡੇ ਦੇ ਪਾਪੇ। ਕਿਉਂ ਮਸੜਾ?
ਹੋ ਜਾਣਗੇ ਤਿਆਰ, ਚੱਲ ਆ ਜਾਓ। ਸਾਰੇ ਖੜੇ ਤਿਆਰ ਹੋਣਾ, ਸਾਰੇ ਤਿਆਰ ਹੋ ਗਏ।
ਚਲੋ, ਚਲੋ। ਲੈ ਵੀ ਸਾਥੀ ਪਿਆਰਿਓ, ਆਪਾਂ ਜਾ ਰਹੇ ਹਾਂ ਬਰਾਤ, ਜਿੱਥੇ ਭਾਈ ਮੂਲੇ ਤੇ ਮੱਥਾ ਟੇਕ ਰਹੇ ਹਾਂ। ਸਾਹਮਣੇ ਤੁਸੀਂ ਭਾਈ ਮੂਲਾ ਦੇ ਦਰਸ਼ਨ ਕਰ ਰਹੇ ਹੋ, ਭਾਈ ਮੂਲ ਚੰਦ ਜੀ ਦੇ। ਤੇ ਸਾਹਮਣੇ ਵਿਆਹੁਲਾ ਮੁੰਡਾ ਆਪਣਾ ਸਾਲਾ ਤਿਆਰ ਹੈ ਤੇ ਆਪਣੇ ਨਾਲ ਆਪਣੇ ਬੇਟੇ ਪ੍ਰਿਆ, ਮਹਿਕਾ, ਦੀਪਿਕਾ, ਸਾਰੇ ਐਨ ਤਿਆਰ ਬਰ ਤਿਆਰ ਨੇ। ਪੈਲਸ ਦੇ ਵਿੱਚ ਪਾਉਣਗੇ ਕੜਮਾਂ ਸਜਾ ਕੇ ਤੇ ਸਾਰੇ ਵਿਆਹੁਲੇ ਮੁੰਡੇ ਨੂੰ ਵਿਆਹੁਲੇ ਦੀ ਮਾਂ ਪਿਆਲਾ ਦੇ ਰਹੀ ਹੈ ਤੇ ਜਾਣ ਵਾਸਤੇ ਅਸ਼ੀਰਵਾਦ ਵੀ ਦੇ ਰਹੀ ਹੈ ਪੈਲਸ ਦੇ ਵਿੱਚ। ਇਹ ਵੀ ਪਰੰਪਰਾ ਬਹੁਤ ਪੁਰਾਣੀ ਚੱਲਦੀ ਆਈ ਹੈ। ਜਾਣ ਤੋਂ ਪਹਿਲਾਂ ਮਿੱਠਾ ਮੂੰਹ ਕਰਕੇ ਤੋਰ ਰਹੇ ਨੇ। ਤੇ ਆਪਣੇ ਨਾਲ ਸਾਰੇ ਸ਼ਰਮਾ ਪਰਿਵਾਰ, ਮੋਹਿਤ ਹੋਰੀ ਐਨ ਤਿਆਰ ਬਰ ਤਿਆਰ, ਹਾਰ ਸ਼ਿੰਗਾਰ ਲਾ ਕੇ, ਜੈਲਾਂ ਜੁਲਾਂ ਲਾ ਕੇ ਤਿਆਰ ਨੇ। ਤੇ ਸਾਹਮਣੇ ਆ ਜਾਓ, ਹੋਰ ਵੀ ਵਧੀਆ ਅੱਗੇ ਦਿਖਾਵਾਂਗੇ ਪ੍ਰੋਗਰਾਮ ਆਪਣੇ ਅੱਜ ਦੇ ਬਲੌਗ ਤੇ, ਕਿਉਂਕਿ ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਆਪਾਂ ਤਾਂ ਵਿਆਹਾਂ ਦੀ ਬਲੌਗ ਬਣਾਵਾਂਗੇ। ਜਿਉਂ-ਜਿਉਂ ਅੱਗੇ ਅੱਗੇ ਹੋਰ ਸਮਾਂ ਆਈ ਜਾਵੇਗਾ ਤਾਂ ਹੋਰ ਸਮੇਂ ਦੇ ਮੁਤਾਬਕ ਆਪਾਂ ਤੁਹਾਨੂੰ ਬਲੌਗ ਦਿਖਾਉਂਦੇ ਰਹਾਂਗੇ ਜੀ। ਆ ਜਾਓ ਵੀ ਸਾਥੀਓ। ਮੁੰਡੇ ਦੀ ਮਾਂ। ਪੈਰਾਂ ਤੇ ਪਾਣੀ ਪਾਉਣ ਦਾ ਰਿਵਾਜ ਅੱਜ ਵੀ ਚੱਲਦਾ ਹੈ, ਕਿਉਂਕਿ ਪੈਰ ਕਹਿੰਦੇ ਸੁੱਕ ਨਾ ਜਾਣ, ਅੱਗੇ ਗਰਮੀ ਦਾ ਟਾਈਮ ਆ ਗਿਆ, ਗਿੱਲੇ ਰਹਿਣਗੇ। ਇੰਨਾ ਕੁ ਪਾਣੀ ਪਾਉਂਦੇ ਨੇ ਜਿਵੇਂ ਬਾਹਰੇ ਖੜੀ ਚੀਜ਼ ਦੇ ਉੱਤੇ ਕੁੱਤਾ ਮੂਤ ਕੇ ਜਾਂਦਾ ਹੁੰਦਾ ਹੈ। ਲੈ ਵੀ ਚੱਲਦੇ ਹਾਂ ਅੱਗੇ ਆਪਾਂ। ਪੈਸੇ ਵਾਰੇ ਜਾਂਦੇ ਨੇ ਗੱਡੀ ਦੇ ਉੱਪਰੋਂ ਤੇ ਚੱਲ ਪਏ। ਬਸ, ਚਲੋ ਵੀ, ਆ ਜਾਓ ਵੀ। ਮਾਮੇ, ਮਾਸੀਆਂ, ਫੁੱਫੜ, ਮਿੱਤਰ ਪਿਆਰੇ ਸਾਰੇ ਚੱਲੇ ਨੇ ਬਰਾਤ ਦੇ ਵਿੱਚ ਭਰ ਕੇ ਗੱਡੀਆਂ, ਕੁੜੀ ਵਾਲੇ ਦਾ ਘੜੀਸਾ ਕੱਢਣ ਵਾਸਤੇ। ਆ ਜਾਓ ਵੀ। ਆ ਜਾਓ। ਮੇਰੇ ਵਾਲੀ ਸਾਲੀ ਵੀ ਇੱਧਰ। ਹੈਲੋ, ਹੋ ਗਈ ਤਿਆਰ?
ਵਧੀਆ ਜੀ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਠੀਕ ਹੈ। ਆ ਦੇਖ ਲਓ, ਮੇਰੇ ਵਾਲੀ ਸਾਲੀ ਵੀ ਜਾਂਦੀ ਹੈ ਬੰਬ ਬਣੀ ਦੋਸਤੋ। ਬੱਬੂ ਆ, ਮੈਂ ਤੁਹਾਡੀ ਗੱਡੀ 'ਚ ਜਾਊਂਗਾ। ਚੱਲ ਪਈਆਂ ਭਰ ਭਰ ਕੇ ਗੱਡੀਆਂ ਬਈ। ਆ ਜਾਓ ਬਈ। ਲੈ ਵੀ ਸਾਥੀਓ, ਆਪਾਂ ਪਹੁੰਚ ਚੁੱਕੇ ਹਾਂ ਪੈਲਸ ਦੇ ਵਿੱਚ, ਮਾਇਆ ਰੈਸਟੋਰੈਂਟ ਪੈਲਸ ਦੇ ਵਿੱਚ। ਆ ਗਏ ਬੱਚੇ ਆਪਣੇ ਵਾਲੇ, ਛੋਟੇ ਛੋਟੇ ਬੱਚੇ, ਛਾਜਲੀ ਵਾਲੇ ਬਤੀਂਗੜ, ਡਬਲ ਕਲੱਚ।
ਆ ਜਾਓ ਜੀ, ਕਾਕਾ।
ਸੋਹਣੀ
ਪਹਿਲੀ ਦੱਸਦਾ ਆਪਣੇ ਆਪ ਕੱਢਣੀ ਵੀ ਚਾਚਾ ਯਾਰ।
ਪ੍ਰੇਮ ਰਿਆਤੇ ਵਾਲੇ ਮੁੰਡੇ ਨੂੰ ਬੁਲਾ ਲੈ।
ਆ ਦਿਓ ਜੀ, ਕੰਬਲ ਵੀ ਦੇਣਾ ਜੀ?
ਹਾਂ, ਦੇਵਾਂਗੇ, ਦੇਵਾਂਗੇ।
ਲਿਆਓ ਜੀ ਫਿਰ।
ਕੰਬਲ ਲਿਆ ਚੁੱਕ ਕੇ।
ਇੱਕ ਕੰਬਲ ਰੱਖ ਲਓ ਕੋਲੇ। ਅੰਕਲ ਜੀ, ਇੱਧਰ ਦੇਖੋ ਆ ਕੈਮਰੇ 'ਚ।
ਪ੍ਰਾਹੁਣਿਆਂ ਨੂੰ ਬੁਲਾ ਲਓ।
ਠੀਕ ਹੈ ਜੀ, ਓਕੇ।
ਆ ਦੇ।
ਸੁਣ ਲਓ ਸ਼ਾਮ, ਹਾਂ, ਥੋੜਾ ਇੱਕ ਮਾਇਆ ਹੱਥੀ। ਇੱਧਰ ਦੇਖੋ ਜੀ।
ਉਹ ਮੁੰਡਾ ਪ੍ਰੇਮ, ਦੂਜਾ ਮੁੰਡਾ ਆ, ਤੂੰ ਆ ਜਾ।
ਅੱਖਾਂ ਨਾ ਬੰਦ ਕਰੋ ਜੀ।
ਤੂੰ ਆ ਜਾ, ਤੂੰ ਕਰ ਲੈ।
ਠੀਕ ਹੈ ਜੀ। ਅੰਕਲ ਜੀ, ਪਿੱਛੋਂ।